ਫਿਰੋਜ਼ਪੁਰ ਦੇ ਪਿੰਡ ਅਲੀ ਕੇ ਵਿੱਚ ਫਾਇਰਿੰਗ ਕਰ ਇੱਕ ਨੌਜਵਾਨ ਦੀ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਪਿੰਡ ਅਲੀ ਕੇ ਦਾ ਰਹਿਣ ਵਾਲਾ ਪ੍ਰੇਮ ਨਾਮਕ ਯੁਵਕ, ਜਿਸ ਨੂੰ ਇੱਕ ਫੋਨ ਆਇਆ ਸੀ ਤੇ ਉਹ ਲੋਕ ਉਸ ਨਾਲ ਗੱਲ ਕਰਨਾ ਚਾਹੁੰਦੇ ਸੀ ਤੇ ਉਸ ਨੂੰ ਫੋਨ ਕਰਕੇ ਪਿੰਡ ਅਲੀ ਕੇ ਦੇ ਬਾਹਰ ਬੁਲਾ ਲਿਆ, ਜਿੱਥੇ ਪਹਿਲਾਂ ਤੋਂ ਹੀ ਹਥਿਆਰਾਂ ਨਾਲ ਲੈਸ ਖੜੇ ਹੋਏ ਕੁਝ ਵਿਅਕਤੀਆਂ ਵੱਲੋਂ ਪ੍ਰੇਮ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਕਿ ਗੋਲੀ ਸਿਰ ਵਿੱਚ ਲੱਗਣ ਕਰਕੇ ਪ੍ਰੇਮ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤਾਂ ਉੱਥੇ ਉਸ ਦੀ ਮੌਤ ਹੋ ਗਈ ਹੈ। ਉਸ ਦੀ ਡੈੱਡ ਬੋਡੀ ਨੂੰ ਪੁਲਿਸ ਨੇ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਲਈ ਰਖਵਾਇਆ ਗਿਆ ਹੈ। ਉੱਥੇ ਹੀ ਜਾਣਕਾਰੀ ਅਨੁਸਾਰ ਇਸ ਕਤਲ ਦੀ ਪੂਰੀ ਕਹਾਣੀ ਜੇਲ੍ਹ ਵਿੱਚ।
ਇਹ, ਅ, ਕੀ ਹੋਇਆ ਸਰ? ਕਿਤੇ ਕਤਲ ਹੋਇਆ ਹੈ ਜਾਂ ਕੀ ਹੋਇਆ ਸਰ?
ਪਿੰਡ ਅਲੀਕਾ ਦਾ ਨਾ ਜੋਥਾਮ ਪੁੱਤਰ ਪ੍ਰੇਮ ਜਿਹੜਾ ਹੈਗਾ, ਅਲੀਕਾ ਦਾ ਰਹਿਣ ਵਾਲਾ ਸੀ, ਦੁਕਾਨ ਕਰਦਾ ਕਰਿਆਨੇ ਦੀ, ਇਹ ਕਰ ਗਿਆ ਸੀ। ਉੱਥੇ ਇਹਦੇ ਹੀ ਕੋਈ ਵਾਕਫਕਾਰ ਜਿਹੜੇ ਹੈਗੇ ਨੇ, ਉਹਨਾਂ ਨੇ ਫੋਨ ਕਰਕੇ ਇਹਨੂੰ ਬੁਲਾਇਆ। ਬੁਲਾਉਣ ਤੋਂ ਬਾਅਦ ਕੀ ਗੱਲਬਾਤ ਹੋਈ ਆਪਸ ਵਿੱਚ, ਕੀ ਹੋਈ ਹੈ ਇਹਨਾਂ ਦੀ, ਇਸ ਬਾਰੇ ਅਜੇ ਡਿਟੇਲ ਨਹੀਂ ਹੋਈ ਹੈ। ਉਹਦੇ ਵਿੱਚ ਇੱਕ ਮਨੀ ਮੁੰਡਾ ਹੈਗਾ ਸੀ, ਬਸਤੀ ਬਾਗਵਾਲੀ ਦਾ ਹੈਗਾ, ਉਸ ਵੱਲੋਂ ਕਹਿੰਦੇ ਫਾਇਰ ਕਰਕੇ ਇਹਦੇ ਸਿਰ 'ਤੇ ਫਾਇਰ ਲੱਗਿਆ ਤੇ ਫਾਇਰ ਮਾਰਿਆ ਗਿਆ, ਜਿਸ ਕਰਕੇ ਇਹਦੀ ਜਿਹੜੀ ਹੈਗੀ ਬਾਗੀ ਹਸਪਤਾਲ ਜਦੋਂ ਲੈ ਕੇ ਗਏ ਤੇ ਇਹਦੀ ਡੈਥ ਹੋ ਗਈ ਹੈ।
ਜੀ। ਜੀ।
ਤੇ ਹੁਣ ਅਸੀਂ ਇੱਥੇ ਖੜੇ ਹਾਂ, ਜੋ ਇਹਦੇ ਫਾਦਰ ਹੋ ਜਾਂ ਉਹਦੇ ਜਿਹੜੇ ਹੈਗੇ ਨੇ ਪੇਰੈਂਟਸ, ਮੌਕੇ ਦੇ ਜਿਹੜੇ ਗਵਾਹ ਹੈਗੇ ਨੇ, ਜੋ ਬਿਆਨ ਲਿਖਾਂਗੇ ਉਸ ਮੁਤਾਬਕ ਅਸੀਂ ਪਰਚਾ ਦਰਜ ਕਰਾਂਗੇ। ਪਰਚਾ ਦਰਜ ਕਰਕੇ ਜਿਹੜੀ ਹੈਗੀ ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਾਂਗੇ।
ਸਰ, ਮੌਕੇ ਤੇ ਇੱਕ ਪਰਸਨ ਹੀ ਸੀ ਕਿ ਜਿਹਨੇ ਮਾਰਿਆ ਜੀ ਜਾਂ ਕੋਈ ਹੋਰ?
ਉਹਨੇ ਉਹ ਹੋਰ ਵੀ ਨਾਲ ਦੱਸਿਆ ਨਾ ਵੀ ਕਿਸੇ ਨੇ ਫੋਨ ਕਰਕੇ ਬੁਲਾਇਆ, ਉਹਦੇ ਨਾਲ ਕੌਣ ਸੀ। ਹੁਣ ਡਿਟੇਲ ਸਾਰੀ ਜਿਹੜੀ ਹੈਗੀ ਅੰਡਰ ਇਨਵੈਸਟੀਗੇਸ਼ਨ ਦੇ ਵਿੱਚ ਆਏਗੀ। ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ, ਜਿਹੜਾ ਵੀ ਇਹਦੇ ਵਿੱਚ ਕਲਪਰੇਟ ਹੋਏਗਾ, ਜਿੰਨੇ ਵੀ ਦੋਸ਼ੀ ਹੋਣਗੇ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਾਂਗੇ ਜਲਦੀ।
ਸਰ, ਜਿਹੜਾ ਜਸਾਮ ਦੱਸਿਆ ਜਾ ਰਿਹਾ ਜੀ, ਮੌਕੇ ਤੇ ਮੌਤ ਹੋ ਗਈ ਜੀ?
ਨਹੀਂ, ਇਹਨੂੰ ਲੈ ਕੇ ਗਏ ਨੇ, ਉੱਥੋਂ ਲੈ ਕੇ ਹਸਪੀਟਲ ਆਏ ਨੇ, ਬਾਗੀ ਹਸਪੀਟਲ ਆਏ ਨੇ। ਉੱਥੇ ਜਦੋਂ ਉਹਨਾਂ ਨੇ ਚੈੱਕ ਵਗੈਰਾ ਕੀਤਾ, ਸ਼ਾਇਦ ਉੱਥੇ ਉਹਦੀ ਡੈਥ ਹੋਈ ਹੈ। ਹੁਣ ਅਸੀਂ ਆਏ ਹਾਂ ਮੌਕੇ ਤੇ, ਤੇ ਜੋ ਉਹਦੇ ਫਾਦਰ ਜਾਂ ਉਹਦੇ ਜਿਹੜੇ ਹੈਗੇ ਨੇ ਘਰ ਵਾਲੇ, ਜੋ ਬਿਆਨ ਲਿਖਾਂਗੇ ਉਸ ਮੁਤਾਬਕ ਪਰਚਾ ਦਰਜ ਕਰਾਂਗੇ।